ਬਾਜੀ ਮਾਰ ਗਿਆ ਪਟਿਆਲੇ ਵਾਲਾ ਗੱਭਰੂ, ਬਾਕੀ ਰਹਿ ਕੇ ਰੇਟ ਪੁੱਛਦੇ। ਹਾਂਜੀ, ਅੱਜ ਆਪਣੇ ਨਾਲ ਹੈਗਾ ਪਟਿਆਲੇ ਤੋਂ ਅਤਿੰਦਰਪਾਲ ਸਿੰਘ, ਜਿਨ੍ਹਾਂ ਦਾ ਵੀਜ਼ਾ ਲੱਗਿਆ ਅੱਜ Croatia ਦਾ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਅਤਿੰਦਰ ਤੈਨੂੰ ਵੀਜ਼ੇ ਦੀਆਂ, Croatia ਦੇ ਵੀਜ਼ੇ ਦੀਆਂ।
Thank you sir, thank you so much.
ਤੇ ਆਪਣਾ ਐਕਸਪੀਰੀਅੰਸ ਜਿਵੇਂ ਸਾਰੇ ਸ਼ੇਅਰ ਕਰਦੇ ਆ, ਉਹ ਇਹ ਵੀ ਕਰੂਗਾ। ਵੀਜ਼ਾ ਆਪਾਂ ਕਿੰਨਾ ਟਾਈਮ ਕਿਹਾ ਸੀ, ਕਿੰਨੇ ਟਾਈਮ ਚ ਲਵਾਤਾ, ਤੇ ਜੋ ਆਪਾਂ ਕਿਹਾ ਸੀ ਕਿਵੇਂ ਕਰਵਾਇਆ, ਉਹ ਆਪਣੇ ਜ਼ੁਬਾਨੋਂ ਦੱਸੂਗਾ, ਕਿਉਂਕਿ ਰਿਲੇਟ ਜਿਹਦੇ ਨਾਲ ਬੀਤੀ ਹੁੰਦੀ ਆ, ਹੱਡ ਬੀਤੀ ਹੁੰਦੀ ਆ। ਤੇ ਮੈਂ ਬੇਨਤੀ ਇਹੀ ਕਰਦਾ, ਜੋ ਤੈਨੂੰ ਫੀਲ ਹੋਇਆ, ਜਿਵੇਂ ਫੀਲ ਹੋਇਆ, ਆਪਣਾ ਦੱਸੋ।
ਜੀ, ਮੈਂ 7 Seas Immigration ਦੀ ਸਰਵਿਸ ਤੋਂ ਬਹੁਤ ਸੈਟਿਸਫਾਈਡ ਹਾਂ। ਮੈਂ 7 Seas Immigration ਕੋਲ ਅੱਜ ਤੋਂ 5 ਮਹੀਨੇ ਪਹਿਲਾਂ ਆਇਆ ਸੀ ਤੇ ਭਾਜੀ ਜੀ ਉਹਨਾਂ ਨੇ, ਮੈਂ 15 ਅਪ੍ਰੈਲ ਨੂੰ ਆਇਆ ਸੀਗਾ ਜੀ 7 ਸੀਜ਼ ਇਮੀਗ੍ਰੇਸ਼ਨ ਕੋਲ।
ਕਿੰਨੀ ਤਰੀਕ ਨੂੰ ਆਏ ਸੀ? ਵਿਸਾਖੀ ਤੋਂ ਮਤਲਬ ਅਗਲੇ ਦਿਨ ਆਏ ਸੀ। ਹਾਂਜੀ,
ਹਾਂਜੀ, 7 Seas Immigration ਕੋਲ ਮੈਂ 15 ਅਪ੍ਰੈਲ ਨੂੰ ਆਇਆ ਸੀ ਤੇ ਇਹਨਾਂ ਨੇ ਵਿਦਇਨ 3 ਮੰਥਸ ਮੈਨੂੰ work permit ਲੈ ਦਿੱਤਾ। ਆਫਟਰ that ਮੇਰੀ 28 ਅਗਸਤ ਨੂੰ ਸਬਮਿਸ਼ਨ ਹੋਈ ਸੀ। ਸਬਮਿਸ਼ਨ ਤੋਂ ਬਾਅਦ 22 ਅਕਤੂਬਰ ਨੂੰ ਮੇਰਾ ਵੀਜ਼ਾ ਆ ਗਿਆ ਹੈ। ਮੈਂ 7 ਸੀਜ਼, ਹਾਂਜੀ, ਬਿਲਕੁਲ ਭਾਜੀ, ਸਾਡੇ ਨਾਲ ਸੀਗੇ।
ਜਦੋਂ ਤੁਸੀਂ ਸਬਮਿਸ਼ਨ ਕਰਵਾਈ ਉਦੋਂ ਤੁਹਾਡੇ ਨਾਲ ਸੀਗਾ ਮੈਂ। ਕਦੇ ਅੱਜ ਤੱਕ ਤੁਹਾਨੂੰ ਕੋਈ ਮਿਸ ਕਮਿਟਮੈਂਟ ਜਾਂ ਕਿੱਦਾਂ ਕੋਈ ਲਾਰਾ ਜਾਂ ਅੱਜ ਆਜੂ ਕੱਲ ਆਜੂ, ਕਦੇ ਕੁਝ ਕਿਹਾ?
ਮੈਨੂੰ ਇੱਕ ਸਿੰਗਲ ਕਾਲ ਕਰਨ ਦੀ ਲੋੜ ਨਹੀਂ ਪਈ ਭਾਜੀ ਉਹਨਾਂ ਨੂੰ। ਹੁਣ ਤੱਕ ਦੇ ਸਫ਼ਰ ਦੇ ਵਿੱਚ ਇੱਕ ਕਾਲ ਕਰਨ ਦੀ ਲੋੜ ਨਹੀਂ ਪਈ ਭਾਜੀ ਉਹਨਾਂ ਨੂੰ।
ਮੈਂ ਐਗਰੀਮੈਂਟ ਹੀ ਤਾਂ ਕਰਦਾ। ਮੈਂ ਪੰਜਾਬੀ ਦੇ ਵਿੱਚ ਐਗਰੀਮੈਂਟ ਕਰਨ ਦਾ ਮਤਲਬ ਇਹ ਆ, ਕਿਉਂਕਿ ਅਸੀਂ ਸਾਰਾ ਕੁਝ ਦੇਖਣਾ ਹੁੰਦਾ, ਅਸੀਂ ਬਹੁਤ ਮਿਹਨਤ ਕਰਦੇ ਹਾਂ। ਤੁਹਾਨੂੰ ਪਤਾ ਜ਼ੀਰੋ ਤੋਂ ਲੈ ਕੇ ਅੱਜ 100% ਵੀਜ਼ੇ ਤੱਕ, ਇਸ ਤੋਂ ਬਾਅਦ ਸਾਡੀ ਡਿਊਟੀ ਸ਼ੁਰੂ ਹੁੰਦੀ ਆ। ਜਦੋਂ ਅੱਜ ਤੋਂ ਏਅਰਪੋਰਟ ਪਿਕਅਪ, ਅਕੋਮੋਡੇਸ਼ਨ, TRC, ਹਰ ਇੱਕ ਚੀਜ਼ ਪ੍ਰੋਵਾਈਡ ਕਰਨੀ ਹੈ, ਸਾਡੀ ਜ਼ਿੰਮੇਵਾਰੀ ਹੈ। ਅੱਜ ਤਾਂ ਇਹਦੀ ਮਿਹਨਤ, ਇਹਦੀ ਵਿਸ਼ਵਾਸ, ਸਾਡੀ ਮਿਹਨਤ, ਇਹਦੇ ਤੇ ਵਿਸ਼ਵਾਸ, ਉਹ ਸਾਰਾ ਅੱਜ ਕੰਪਲੀਟ ਹੋਇਆ। ਅਸੀਂ ਇਹ ਜਦੋਂ ਅਪ੍ਰੈਲ ਤੋਂ ਪਹਿਲਾਂ ਜਿਹੜੇ ਸੀਗੇ, ਅਸੀਂ ਐਡਵਾਂਸ ਨਹੀਂ ਲੈਂਦੇ ਸੀ, ਇਹਨਾਂ ਤੋਂ ਐਡਵਾਂਸ ਵੀ ਲਿਆ, ਸਿਕਿਉਰਿਟੀ ਵੀ ਲਈ। ਕੋਈ ਡਰ, ਕੋਈ ਚੀਜ਼ ਲੱਗੀ ਤੁਹਾਨੂੰ ਕਿ ਵੀ ਕੋਈ ਮੇਰਾ ਕੋਈ ਖਰਾਬ ਹੋ ਜੂ ਐਡਵਾਂਸ, ਜਾਂ ਉਹ ਚੀਜ਼ਾਂ ਹੁੰਦੀਆਂ ਜਿਵੇਂ ਮਾਰਕੀਟ 'ਚ ਫਰੋਡ ਬਹੁਤ ਹੁੰਦਾ?
ਨਹੀਂ ਸਰ, ਬਿਲਕੁਲ ਕੋਈ ਡਰ ਨਹੀਂ ਲੱਗਿਆ ਜੀ। ਮੈਂ ਉਹਦੇ ਬਕਾਇਦਾ ਆਪਾਂ ਐਗਰੀਮੈਂਟ ਕੀਤਾ ਹੋਇਆ ਸੀ ਕਿ ਜੇ ਤੁਹਾਡਾ ਵੀਜ਼ਾ ਨਹੀਂ ਲੱਗਦਾ ਤਾਂ ਇਹ ਸਾਰੀ ਪੇਮੈਂਟ ਜਿਹੜੀ ਹੈਗੀ ਆ ਰਿਫੰਡੇਬਲ ਹੈ, ਤੁਸੀਂ ਬੈਕ ਆਊਟ ਨਹੀਂ ਕਰੋਗੇ ਇਸ ਨੂੰ ਇਨ ਬਿਟਵੀਨ।
ਰਿਫੰਡੇਬਲ, ਬਿਲਕੁਲ ਇਨ ਬਿਟਵੀਨ, ਕਿਉਂਕਿ ਤੁਹਾਨੂੰ ਪਤਾ ਸੀ, ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਵੀ ਪਾਤੜਾਂ ਵਾਲੇ ਬੰਦੇ ਵੀ ਹੋਏ ਆ, ਉਸ ਟਾਈਮ ਨਵਾਂ ਨਵਾਂ ਉਹ ਚੀਜ਼ ਸਿਨੈਰੀਓ ਹੋਈ ਸੀ, ਇਹਨਾਂ ਨੂੰ ਪਤਾ ਸੀ ਸਾਰੀ ਸਟੋਰੀ ਕਿ ਵੀ ਕਿਵੇਂ ਹੋਇਆ।
ਹਾਂਜੀ, ਬਿਲਕੁਲ
ਸੋ ਅਸੀਂ ਇਹਨਾਂ ਤੋਂ ਐਡਵਾਂਸ ਵੀ ਲਿਆ, ਸਿਕਿਉਰਿਟੀ ਲਈ, ਐਗਰੀਮੈਂਟ ਕੀਤਾ, ਹਰ ਇੱਕ ਚੀਜ਼ ਇਹਨਾਂ ਨੂੰ ਟਾਈਮ, ਕੰਟਰੈਕਟ ਟਾਈਮ ਤੇ, ਪਰਮਿਟ ਟਾਈਮ ਤੇ, ਐਮਬੈਸੀ ਤੱਕ ਖੁਦ ਨਾਲ ਸਬਮਿਟ ਕਰਵਾ ਕੇ ਆਇਆ ਮੈਂ।
ਬਿਲਕੁਲ।
ਉਸ ਤੋਂ ਬਾਅਦ ਅੱਜ ਵੀਜ਼ਾ ਲੈ ਕੇ ਕਿਵੇਂ ਲੱਗ ਰਿਹਾ, ਕੀ ਮਹਿਸੂਸ ਕਰ ਰਿਹਾ, ਨਾਲ ਕੀ ਸੋਚ ਕੇ ਤੁਸੀਂ 7 ਸੀ ਚੂਜ਼ ਕੀਤਾ, ਮੈਨੂੰ ਇਹ ਜ਼ਰੂਰ ਦੱਸੋ।
ਮੈਂ ਇੰਸਟਾਗ੍ਰਾਮ ਤੋਂ 7 Seas Immigration ਬਾਰੇ ਪੜ੍ਹਿਆ ਸੀ, ਸੁਣਿਆ ਸੀ ਤੇ ਮੈਂ ਉਹਨਾਂ ਦੇ ਰਿਵਿਊ ਵੇਖ ਕੇ 7 Seas Immigration ਦੇ ਕੋਲ ਆਇਆ। ਮੈਨੂੰ ਵਿਸ਼ਵਾਸ ਬਣਿਆ ਭਾਜੀ ਨਾਲ ਗੱਲ ਕਰਕੇ। ਮੇਰੀ ਦੋ ਵਿਜ਼ਿਟਸ ਰਹੀਆਂ 7 Seas Immigration ਦੇ ਵਿੱਚ। ਦੋ ਵਿਜ਼ਿਟਸ ਤੋਂ ਬਾਅਦ ਮੈਨੂੰ ਇੰਨਾ ਕੁ ਵਿਸ਼ਵਾਸ ਹੋ ਗਿਆ ਭਾਜੀ ਤੇ, ਮੈਂ 7 Seas Immigration ਕੋਲ ਵੀਜ਼ਾ ਅਪਲਾਈ ਕੀਤਾ। ਮੈਨੂੰ ਸਰਵਿਸ ਵਧੀਆ ਲੱਗੀ।
ਭਾਜੀ ਨੇ ਜੋ ਵੀ ਕੀਤਾ, ਬਹੁਤ ਵਧੀਆ ਕੀਤਾ ਕੰਮ। ਅੱਜ 7 Seas Immigration ਦੀ ਮਿਹਨਤ ਤੇ ਪ੍ਰੀਤ ਭਾਜੀ ਦੀ ਮਿਹਨਤ ਸਦਕਾ ਮੇਰੇ ਹੱਥ 'ਚ ਮੇਰਾ ਵੀਜ਼ਾ ਹੈ ਜੀ।
Thank you ਜੀ, thank you so ਮੱਚ ਜਿਹੜਾ ਤੁਸੀਂ ਇੰਨਾ ਵਿਸ਼ਵਾਸ ਕੀਤਾ। ਠੀਕ ਹੈ, ਅੱਜ ਦੇ ਟਾਈਮ ਦੇ ਵਿੱਚ ਜੇ ਚੰਗੇ ਵੀ ਆ ਤੇ ਮਾੜੇ ਵੀ ਆ, ਤੇ ਜੇ ਮਾੜੇ ਵੀ ਆ ਤਾਂ ਚੰਗੇ ਵੀ ਆ। ਚੂਜ਼ ਤੁਸੀਂ ਕਰਨਾ, ਰਿਵਿਊਜ਼ ਤੁਸੀਂ ਦੇਖਣੇ ਆ। ਕਿਵੇਂ ਆਪਾਂ ਕਹਿੰਦੇ ਆ ਜੀ ਰੇਟ ਘੱਟ ਵਾਲੇ ਮਾਰਕੀਟ 'ਚ ਤਾਂ ਬਹੁਤ ਬੈਠੇ ਨੇ, ਰੇਟ ਘੱਟ ਕਹਿਣ ਵਾਲੇ, ਕਰਨ ਵਾਲੇ, ਰੇਟ ਪੁੱਛਣ ਵਾਲੇ।
ਬਿਲਕੁਲ ਜੀ। ਜੀ।
ਸਾਨੂੰ ਦਿਹਾੜੀ 'ਚ 100 ਬੰਦਾ ਤਾਂ ਸਿਰਫ ਰੇਟ ਪੁੱਛ ਕੇ ਫੋਨ ਕੱਟ ਦਿੰਦਾ, ਜਦੋਂ ਉਹਨਾਂ ਨੂੰ ਇਹ ਨਹੀਂ ਪਤਾ ਵੈਲਿਊ ਕੀ ਆ, ਟਾਈਮ ਕੀ ਆ, ਟਾਈਮ ਜਿਹੜਾ ਹੈਗਾ ਕੀਮਤ ਹੀ, ਉਹਦਾ ਕੀਮਤ ਕਿੰਨੀ ਆ ਟਾਈਮ ਦੀ। ਉਹ ਇਹਨਾਂ ਨੂੰ ਪੁੱਛੋ ਕਿ 5 ਮਹੀਨੇ ਵੈਸੇ ਜਿਹੜਾ Croatia ਦਾ ਟਾਈਮ ਆ, ਅੰਬੈਸੀ ਦਾ ਟਾਈਮ ਆ ਜਾਂ ਪਰਮਿਟ ਦਾ ਟਾਈਮ ਆ, ਮਾਰਕੀਟ 'ਚ 8-9 ਮਹੀਨੇ ਨਾਰਮਲ ਆ ਜੇ ਜੈਨੂਇਨ ਤਰੀਕੇ ਨਾਲ ਚੱਲਦੇ ਹੋ। ਜੇ ਉਹਦੇ ਵਿੱਚ ਵੀ ਕੰਪਨੀ ਬੈਕਆਊਟ ਕਰਦੀ ਆ, ਕੁਝ ਵੀ ਕਰਦੀ ਆ, ਸਾਲ ਸਾਲ ਵੀ ਲੱਗ ਜਾਂਦਾ।
ਜੀ ਸਰ।
ਠੀਕ ਹੈ, ਤੁਹਾਨੂੰ ਵੀ ਪਤਾ, ਕਿਉਂਕਿ ਜਦੋਂ ਬੰਦਾ ਅਪਲਾਈ ਕਰਦਾ ਉਹਨੂੰ 100 ਚੀਜ਼ਾਂ ਪਤਾ ਹੁੰਦੀਆਂ, 100 ਘਰ ਪਤਾ ਹੁੰਦੇ ਆ, ਫਿਰ ਵੀ ਉਹ ਅਪਲਾਈ ਕਰਦਾ, ਕੋਈ ਸੋਚ ਸਮਝ ਕੇ ਕਰਦਾ। ਜੇ ਕੋਈ ਪੈਸੇ ਖਰਚ ਰਿਹਾ, ਕੋਈ ਸੋਚ ਸਮਝ ਕੇ ਕਰ ਰਿਹਾ। ਉਹ ਇਹ ਕੋਈ ਮੂਰਖ ਨਹੀਂ ਹੈ, ਕੋਈ ਧੱਕੇ ਨਾਲ ਲੈ ਕੇ ਨਹੀਂ ਆਏ। ਜਿਹੜਾ ਨੂੰ ਇਹ ਲੱਗਦਾ ਕਿ ਵੀ ਹਾਂਜੀ 5 ਲੱਖ 'ਚ, 6 ਲੱਖ 'ਚ, ਇਹ ਚੀਜ਼ਾਂ ਸਿਰਫ ਇੱਕ ਲਾ ਲਓ ਤੁੱਕਾ, ਤੀਰ ਤੁੱਕਾ ਆ। ਨਾ ਕੋਈ ਕੰਪਨੀ ਦੀ ਉੱਥੋਂ ਜਾ ਕੇ ਅਕੋਮੋਡੇਸ਼ਨ ਮਿਲਣੀ ਆ, ਨਾ ਜਾ ਕੇ ਉੱਥੇ ਤੁਹਾਨੂੰ ਕੰਮ ਵਧੀਆ ਮਿਲਣਾ। ਇਹਦੀ ਅੱਜ ਟੈਸਟੀਮੋਨੀਅਲਸ ਨੇ, ਇਹ ਉੱਥੇ ਜਾ ਕੇ ਵੀ ਮੈਨੂੰ ਵੀਡੀਓ ਸ਼ੇਅਰ ਕਰਨਗੇ ਜੋ ਇਹਨਾਂ ਨੂੰ ਸਰਵਿਸ 7 Seas ਵੱਲੋਂ ਮਿਲਣਗੀਆਂ। ਤੁਸੀਂ ਜ਼ਰੂਰ ਕਰਿਓ ਸਾਡੇ ਨਾਲ ਸ਼ੇਅਰ, ਜਿਹੜੇ ਆਪਣੇ ਦੇਖ ਰਹੇ ਆ ਉਹਨਾਂ ਨੂੰ ਪਤਾ ਲੱਗੇ ਕਿ ਅਤਿੰਦਰ ਗਿਆ ਪਟਿਆਲੇ ਤੋਂ, ਤੁਹਾਡਾ ਏਰੀਆ ਬੜਾ ਉਹ ਚੀਜ਼ ਹੁੰਦਾ ਇੱਕ ਕਿ ਵੀ ਸਾਡੇ ਏਰੀਏ ਦਾ ਮੁੰਡਾ ਜੀ।
ਬਿਲਕੁਲ ਸਰ, ਜ਼ਰੂਰ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਸਰਵਿਸ। ਜੀ।
ਜਿਵੇਂ ਆਪਾਂ ਕਹਿੰਦੇ ਆ ਨਾ ਦਿਲਜੀਤ ਅੱਜ ਛਾ ਗਿਆ ਹਨਾ, ਆਪਾਂ ਕਹਿੰਦੇ ਨਹੀਂ ਉਹ ਪੰਜਾਬ ਦਾ ਗੱਭਰੂ ਆ ਯਾਰ, ਛਾ ਗਿਆ, ਕਿਹੜੇ ਲੈਵਲ ਤੇ ਛਾ ਗਿਆ, ਸਾਰੇ ਉਹਨੇ ਆਡੀਟੋਰੀਅਮ ਫੁੱਲ ਕੀਤੇ ਪਏ ਨੇ, ਕਿੰਨੇ ਲੈਵਲ ਤੇ ਕੈਨੇਡਾ, ਅਮਰੀਕਾ ਸਾਰੇ ਕਿਤੇ ਛਾਇਆ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ।
ਉਹ ਇੱਕ ਹੁੰਦਾ ਜਿਵੇਂ ਹੁਣ ਤੁਸੀਂ ਪਟਿਆਲੇ ਤੋਂ, ਜਿਵੇਂ ਤੁਸੀਂ ਜਾਓਗੇ ਉਹ ਸਾਰਿਆਂ ਨੂੰ ਇਹ ਲੱਗਣਾ ਕਿ ਸਾਡਾ ਯਾਰ ਇਹ ਮੁੰਡਾ, ਠੀਕ ਹੈ ਨਾ।
ਬਿਲਕੁਲ ਸਰ.
ਉੱਤੋਂ ਦੀ ਮੁੰਡੇ ਦੇ ਵੈਸੇ ਬਹੁਤ ਵਧੀਆ ਗੱਲ ਆ, ਸਾਬਤ ਸੂਰਤ ਆ, ਇੰਨੀ ਸੋਹਣੀ ਉਹਦੀ ਦੇਖਾ। ਚਲੋ ਪਰਮਾਤਮਾ ਨੂੰ ਮਿਹਰ ਕਰੇ, ਚੜ੍ਹਦੀ ਕਲਾ 'ਚ ਰਹੇ ਤੂੰ ਹਮੇਸ਼ਾ, ਧਰ ਧਰ ਭੁੱਲੇ।
Thank you sir, thank you.
ਸਾਡੇ ਵੱਲੋਂ ਤਾਂ ਇਹੀ ਦੁਆਵਾਂ ਨੇ। ਬਹੁਤ।
Thank you sir.